ਐਸਕੇਐਮ ਦੀ ਅੱਜ ਇੱਕ ਵੱਡੀ ਬੈਠਕ ਹੋਈ ਹੈ, ਜਿਸ ਦੇ ਵਿੱਚ ਵੱਡੀ ਰਣਨੀਤੀ ਬਣਾਈ ਗਈ ਹੈ। ਰਣਨੀਤੀ ਦੇ ਵਿੱਚ ਇੱਕ ਪੈਰਲਲ ਜਿਹੜੇ ਕਹਿ ਸਕਦੇ ਆ ਅੰਦੋਲਨ ਦੀ ਰੂਪਰੇਖਾ ਤਿਆਰ ਹੁੰਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਐਸਕੇਐਮ ਜਿਹੜੇ ਹੈ ਵੱਖ-ਵੱਖ ਢੰਗਾਂ ਦੇ ਨਾਲ ਆਪਣਾ ਪ੍ਰੋਟੈਸਟ ਜ਼ਾਹਿਰ ਕਰਦੇ ਨਜ਼ਰ ਆਣਗੇ। ਕੇਂਦਰ ਦੀ ਮੋਦੀ ਸਰਕਾਰ ਨੂੰ ਘੇਰਨ ਦੀ ਇੱਕ ਹੋਰ ਰਣਨੀਤੀ ਬਣਦੀ ਹੋਈ ਨਜ਼ਰ ਆਈ ਹੈ। ਲੇਕਿਨ ਦੂਜੇ ਪਾਸੇ ਹਰਿਆਣਾ ਬਾਰਡਰਾਂ ਦੇ ਉੱਪਰ ਜਿਹੜਾ ਪ੍ਰੋਟੈਸਟ ਜਾਰੀ ਹੈ, ਉਸ ਨੂੰ ਲੈ ਕੇ ਹਜੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਡਾਕਟਰ ਸਾਹਿਬ, ਜਿਹੜੀ ਐਸਕੇਐਮ ਦੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਸਵਾਲ ਹੈ ਕਿ ਹਰਿਆਣਾ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਡਟੇ ਹੋਏ ਨੇ, ਕਿਆ ਐਸਕੇਐਮ ਉਹਨਾਂ ਦੇ ਨਾਲ ਖੜਾ ਹੈ?
ਦੇਖੋ, ਐਸਕੇਐਮ ਉਹਨਾਂ ਹੀ ਮੰਗਾਂ ਤੇ ਐਸਕੇਐਮ ਲੜਦਾ। ਨੰਬਰ 1, ਅਸੀਂ morally and with the demands, ਉਸ ਡਿਮਾਂਡਸ ਦੇ ਨਾਲ ਹੈ। ਅਸੀਂ ਉਹਨਾਂ ਨਾਲ ਹੋ ਰਹੇ ਤਸ਼ੱਦਦ ਦੇ ਵਿਰੋਧ 'ਚ ਹੈ। ਲੇਕਿਨ ਇੱਕ ਹੁੰਦਾ ਕਿ ਸਾਡੇ ਐਸਕੇਐਮ ਦੇ ਅੰਦਰ ਜੋ ਡਿਫਰੈਂਸਸ ਆਏ ਸੀ, ਕਿਉਂਕਿ ਅੰਦੋਲਨ ਤੋਂ ਪਹਿਲਾਂ ਅਸੀਂ ਉਹਨਾਂ ਸੰਗਠਨਾਂ ਨਾਲ ਗੱਲਬਾਤ ਚਲਾਈ ਸੀ, ਉਹਨਾਂ ਸੰਗਠਨਾਂ ਨਾਲ ਗੱਲਬਾਤ ਸਾਡੀ ਸਿਰੇ ਨਹੀਂ ਲੱਗ ਸਕੀ। ਰਾਜੇਵਾਲ ਸਾਹਿਬ ਨਾਲ ਲੱਗ ਗਈ, ਡੱਲੇਵਾਲ ਸਾਹਿਬ ਨੇ ਸਾਨੂੰ ਸੁਣੀ ਨਹੀਂ ਗੱਲ ਸਾਡੀ, ਪੰਧੇਰ ਹੁਣਾਂ ਨਾਲ ਸਿਰੇ ਨਹੀਂ ਲੱਗੀ, ਉਹਨਾਂ ਨੇ ਅੰਦੋਲਨ ਦੇਤਾ। ਨੋ, ਕਿਸੇ ਦੇ ਘਰ ਜਾਣ ਤੋਂ ਪਹਿਲਾਂ, ਕਿਸੇ ਦੇ ਵਿਆਹ 'ਚ ਜਾਣ ਤੋਂ ਪਹਿਲਾਂ ਜਾਂ ਤਾਂ ਇਨਵੀਟੇਸ਼ਨ ਆਏ ਜਾਂ ਤੁਹਾਡਾ ਇੰਨਾ ਹੱਕ ਹੋਵੇ ਕਿ ਮੈਂ ਉਸ ਵਿਆਹ 'ਚ ਜਾਊਂਗਾ, ਮੈਨੂੰ ਕੋਈ ਕਹੂਗਾ ਨਹੀਂਗਾ। ਸੋ ਇਸ ਕਰਕੇ ਉਸ ਵਿਆਹ ਦੀ ਖੈਰ ਮਨਾਉਣੀ ਚਾਹੀਦੀ ਹੈ, ਉਹਨੂੰ ਕਾਮਯਾਬ ਹੋਣ ਲਈ ਬਲਕਿ ਸਾਨੂੰ ਦੁਆ ਕਰਨੀ ਚਾਹੀਦੀ ਹੈ। ਪਰ ਜੇ ਅਸੀਂ ਜਾ ਕੇ ਲੱਗੇ ਉਹਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਣ ਦੇਣੀ ਚਾਹੁੰਦਾ ਕਿ ਸਾਡੇ ਕੁਝ ਸਾਥੀਆਂ ਨੇ ਇਸ ਜਿਹੜਾ ਸਟਰਗਲ ਚੱਲ ਰਿਹਾ ਉਹਦੇ ਵਿੱਚ ਇੰਨਾ ਕੁ ਬੋਲਣ ਦੀ ਕੋਸ਼ਿਸ਼ ਕੀਤੀ ਕਿ ਉਹ ਮੈਂ ਅਪੀਲ ਕਰਦਾ ਕਿ ਉੱਥੇ ਲੜ ਰਹੇ ਸਾਥੀਆਂ ਨੂੰ ਕਿ ਇਹਨੂੰ ਪੀਸਫੁਲ ਰੱਖਿਆ ਜਾਵੇ। ਤਾਂ ਸ਼ਿਵ ਕੁਮਾਰ ਕੱਕਾ ਜੀ ਮੱਧ ਪ੍ਰਦੇਸ਼ ਦੇ ਨੇ, ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਨੇ ਉੱਥੋਂ ਕਮੈਂਟ ਪਾਤਾ ਕਿ ਐਸਕੇਐਮ ਨੂੰ ਸਾਡੇ ਅੰਦੋਲਨ ਤੇ ਕੁਝ ਵੀ ਬੋਲਣ ਦੀ ਜ਼ਰੂਰਤ ਨਹੀਂ ਹੈ, ਨੰਬਰ 1। ਨੰਬਰ 2, ਦੇਖੋ ਜਿਸ ਕਿਸਮ ਦੇ ਮਾਹੌਲ ਬਣੇ ਸੀ ਪਹਿਲਾਂ, ਉਹਦੇ 'ਚ ਨਾ ਸਾਨੂੰ ਜ਼ਰੂਰ ਜਿਹੜੀ ਹੁਣ ਕਮੇਟੀ ਅਸੀਂ 6 ਮੈਂਬਰੀ ਬਣਾਈ ਹੈ, ਇਸੇ ਲਈ ਬਣਾਈ ਹੈ ਕਿ ਜਿਹੜਾ ਪੇਚ ਜ਼ਿਆਦਾ ਕੱਸਿਆ ਹੋਇਆ ਉਸ ਨੂੰ ਢਿੱਲਾ ਕਰਕੇ ਰੈਲਾ ਮਾਹੌਲ ਬਣਾ ਕੇ ਇੱਕ।
ਲੇਕਿਨ ਡਾਕਟਰ ਸਾਹਿਬ, ਅੱਜ ਤੁਹਾਨੂੰ ਨਹੀਂ ਲੱਗ ਰਿਹਾ, ਅੱਜ ਤੁਸੀਂ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਆਰਡੀਨੇਸ਼ਨ ਕਮੇਟੀ ਕੋਆਰਡੀਨੇਟ ਕਰੂਗੀ, ਲੇਕਿਨ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਉਹ ਕਿਸਾਨ ਜਿਹੜੇ ਨੇ ਉਹ ਮਦਦ ਮੰਗਦੇ ਨਜ਼ਰ ਆ ਰਹੇ ਨੇ। ਡੱਲੇਵਾਲ ਸਾਹਿਬ ਸਾਰਵਜਨਿਕ ਤੌਰ ਤੇ ਮੀਡੀਆ ਦੇ ਸਾਹਮਣੇ ਆਏ ਨੇ।
ਨਹੀਂ, ਮੈਨੂੰ ਲੱਗਦਾ ਨਹੀਂ। ਅਗਰ ਕੋਈ ਵੀਡੀਓ
ਉਹ ਡੱਲੇਵਾਲ ਸਾਹਿਬ ਨੇ ਵੀਡੀਓ ਖੁਦ ਵਾਇਰਲ ਕੀਤੀ, ਉਹ ਕਹਿੰਦੇ ਮੈਂ ਕਿਸਾਨਾਂ ਨੂੰ ਕਹਿਣਾ ਚਾਹਨਾ ਕਿ ਆਓ ਮੇਰੇ ਨਾਲ, ਰਲੋ ਮੇਰੇ ਨਾਲ, ਤੇ ਹੋਰ ਕਿਸ ਤਰ੍ਹਾਂ ਦੇ ਇਨਵੀਟੇ।
ਨਹੀਂ, ਇਹ ਅੱਜ ਕੋਈ ਵੀਡੀਓ ਦੇਖੋ, ਅੱਜ ਕੋਈ ਵੀਡੀਓ ਆਈ ਹੈ ਅਲੱਗ ਬਾਤ ਹੈ, ਅੱਜ ਕੋਈ ਵੀਡੀਓ ਆਈ ਅਲੱਗ ਬਾਤ ਹੈ। ਮੈਂ ਪੰਧੇਰ ਦੀ ਗੱਲ ਮੰਨ ਸਕਦਾ ਕਿ ਪੰਧੇਰ ਨੇ ਵੀਡੀਓ ਹੀ ਨਹੀਂ ਕੀਤੀਆਂ, ਫਿਜ਼ੀਕਲੀ ਵੀ ਮੈਸੇਜ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਡੱਲੇਵਾਲ ਸਾਹਿਬ ਨੇ ਕੋਈ ਐਸੀ ਵੀਡੀਓ ਨਹੀਂ ਪਾਈ। ਅਗਰ ਅੱਜ ਵੀਡੀਓ ਕੋਈ ਆਈ ਆ, ਉਹਨੂੰ ਅਸੀਂ ਕੰਸੀਡਰ ਕਰਾਂਗੇ। ਅਸੀਂ 6 ਮੈਂਬਰੀ ਜੋ ਕਮੇਟੀ ਬਣਾਈ ਹੈ, ਇਸੇ ਲਈ ਬਣਾਈ ਹੈ ਵੀ ਜੇ ਉਹ ਇਹ ਵੀ ਕਹਿਣਗੇ ਅਸੀਂ ਗੱਲ ਨਹੀਂ ਕਰਨੀ, ਤਾਂ ਵੀ ਅਸੀਂ ਕਹਾਂਗੇ ਵੀ ਆਓ ਆਪਾਂ ਗੱਲ ਕਰੀਏ, ਸਮੇਂ ਦੀ ਜ਼ਰੂਰਤ ਹੈ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਕਿਸਾਨਾਂ ਦੇ ਸਪੋਰਟ ਦੇ ਵਿੱਚ ਅੱਜ ਐਸਕੇਐਮ ਨੂੰ ਖੜਨ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਉੱਪਰ ਸਿੱਧੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ?
ਨਹੀਂ, ਦੇਖੋ, ਜੇ ਅਸੀਂ ਉਹਨਾਂ ਤੇ ਹੋ ਰਹੇ ਜ਼ਬਰ ਦਾ ਵਿਰੋਧ ਕਰ ਰਹੇ ਹਾਂ, ਅਸੀਂ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰ ਰਹੇ ਹਾਂ, ਅਸੀਂ ਪਰਚਾ 302 ਦਾ ਮੰਗਣ ਦੀ ਗੱਲ ਕਰ ਰਹੇ ਹਾਂ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਸਰਕਾਰ ਇਸ ਕਿਸਮ ਦੀ ਦਮਨਕਾਰੀ ਨੀਤੀਆਂ ਬੰਦ ਕਰੇ। ਤਾਂ ਜਾਂ ਅਸੀਂ ਕੱਲ੍ਹ ਨੂੰ ਜਾਂ ਪਿਛਲੇ ਦਿਨਾਂ 'ਚ ਰੇਲ ਰੋਕੀ ਹੈ ਜਾਂ ਟੋਲ ਪਲਾਜ਼ੇ ਅੱਜ ਵੀ ਬੰਦ ਨੇ, ਬੀਜੇਪੀ ਦੇ ਘਰਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਪੋਰਟ ਹੀ ਹੈ?
ਲੇਕਿਨ ਸਰ, ਆਹੀ ਚੀਜ਼ਾਂ ਜੇ ਉਸ ਸਰ ਆਹੀ ਚੀਜ਼ਾਂ ਜੇ ਉਸ ਅੰਦੋਲਨ ਦੇ ਵਿੱਚ ਰਹਿ ਕੇ ਕੀਤੀਆਂ ਜਾਂਦੀਆਂ ਤੇ ਸ਼ਾਇਦ ਸਰਕਾਰ ਤੇ ਜ਼ਿਆਦਾ ਦਬਾਅ ਪੈਂਦਾ, ਸ਼ਾਇਦ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਅੱਜ ਪੁਲਿਸ ਕਰ ਰਹੀ ਹੈ ਉਹ ਨਾ
ਨਹੀਂ, ਤੁਹਾਨੂੰ ਸ਼ਾਇਦ ਇਹ ਲੱਗਦਾ। ਨਹੀਂ, ਫਿਰ ਦੇਖੋ,
ਤਾਂ ਹੀ ਇਸ ਕਰਕੇ
ਹੁੰਦੀ।
ਓਕੇ, ਹੋ ਸਕਦਾ ਤੁਹਾਡੀ ਗੱਲ ਸਹੀ ਹੋਵੇ, ਲੇਕਿਨ ਮੇਰੀ ਗੱਲ ਮੈਂ ਕਲੀਅਰ ਕਰਦਾ ਕਿ ਮੈਂ ਫੇਰ ਇਹ ਕਹਿੰਦਾ ਕਿ ਇਸ ਤੋਂ ਪਹਿਲਾਂ ਕਿ ਕੋਈ ਉੱਥੇ ਦੀ ਮਿਸ ਹੈਪ ਨੂੰ ਇਹ ਕਿਹਾ ਜਾਵੇ ਵੀ ਇਹਨਾਂ ਨੇ ਕਰਵਾਤੀ, ਇਹਦੇ ਤੋਂ ਪਹਿਲਾਂ ਕੁਝ ਰਿਲੇਸ਼ਨ ਜਾਂ ਇਕੁਏਸ਼ਨ ਨੇ ਉਹ ਠੀਕ ਹੋ ਜਾਣੀਆਂ ਚਾਹੀਦੀਆਂ ਨੇ।
ਜਿਹੜੇ ਗੱਲ ਨਹੀਂ ਸੁਣੀ ਜਾ ਰਹੀ
ਉਹਦੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੜੀ ਕਲੀਅਰ।
ਸਰ, ਤੁਹਾਨੂੰ ਨਹੀਂ ਲੱਗ ਰਿਹਾ ਈਗੋ ਅੱਗੇ ਆ ਰਹੀ ਹੈ ਹੁਣ? ਈਗੋ ਅੱਗੇ ਆ ਰਹੀ।
ਨਹੀਂ, ਈਗੋ ਨਾ, ਈਗੋ ਉਹ ਸੀ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਆਓ। ਉਹਨਾਂ ਨੂੰ ਅਸੀਂ ਕਿਹਾ ਸੀ ਆਓ ਮਿਲੀਏ ਆਪਾਂ, ਉਹ ਕਹਿੰਦੇ ਨਹੀਂ ਤੁਸੀਂ ਪੋਲੀਟੀਕਲ ਲੋਕ ਹੋ, ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ। ਅਸੀਂ ਤਾਂ ਅੰਦੋਲਨ ਤੋਂ ਪਹਿਲਾਂ ਇਕੱਠੇ ਹੋਣਾ ਚਾਹੁੰਦੇ ਸੀਗੇ। ਅਸੀਂ ਬਕਾਇਦਾ ਲੁਧਿਆਣਾ ਮੀਟਿੰਗ ਦੇ ਵਿੱਚ ਪੰਜ ਪੰਜ ਲੋਕ, 15 ਲੋਕਾਂ ਦੀਆਂ ਪੰਜ ਪੰਜ ਜਣਿਆਂ ਦੀਆਂ ਤਿੰਨ ਕਮੇਟੀਆਂ ਬਣਾਈਆਂ। ਬੂਟਾ ਸਿੰਘ ਸ਼ਾਦੀਪੁਰ ਇੱਥੇ ਹੋਣਗੇ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਰਿਪੋਰਟ ਕੀਤਾ। ਮੈਂ ਡੱਲੇਵਾਲ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗੱਲਬਾਤ ਕਰਨ ਲਈ ਤਿਆਰ ਨਹੀਂ ਹੈਗੇ। ਨੰਬਰ 1 ਤਾਂ ਗੱਲ ਇਹ ਹੈ। ਦੂਸਰਾ ਦੇਖੋ, ਅਸੀਂ ਵੀ ਵੱਡਾ ਫੋਰਮ ਹੈ, ਇਸ ਵੱਡੇ ਫੋਰਮ ਦੇ ਅੰਦਰ ਵੱਖ-ਵੱਖ ਵਿਊਜ਼ ਹੋ ਸਕਦੇ ਨੇ, ਲੇਕਿਨ ਸਾਰਿਆਂ ਦੀ ਮਨਸ਼ਾ ਇਹ ਹੈ ਕਿ ਇਹ ਜਿਹੜਾ ਇਹਦਾ ਅਸਰ ਜੇ ਹੋਊਗਾ, ਅਗਰ ਇਸ ਅੰਦੋਲਨ ਨੂੰ ਸੱਟ ਪੈ ਜਾਂਦੀ ਹੈ, ਇਹ ਅੰਦੋਲਨ ਅਗਰ ਵੀਕ ਪੈ ਕੇ ਹੋ ਜਾਂਦਾ, ਤਾਂ ਇਹ ਪੂਰੇ ਸਾਡੇ ਦੇਸ਼ ਦੀ ਇੱਕ ਜਿਹੜੀ ਕਿਸਾਨਾਂ ਦੀ ਚਲਾਈ ਹੋਈ ਤੇ ਚੱਲ ਰਹੀ ਲਹਿਰ ਹੈ ਜਿਹੜੀ, ਇਹ ਉਹਦੇ ਤੇ ਅਸਰ ਪੈਣਾ। ਸਾਡੇ ਐਸਕੇਐਮ
ਮੇਰਾ ਇੱਕ ਆਖਰੀ ਸਵਾਲ, ਕਿਆ ਐਸਕੇਐਮ ਜਿਹੜੇ ਬਾਰਡਰ ਦੇ ਉੱਪਰ ਭਾਵੇਂ ਕਿਸੇ ਵੀ ਜਥੇਬੰਦੀ ਦੇ ਨਾਲ ਰਲੇ ਕਿਸਾਨ ਹੋਣ, ਉਹਨਾਂ ਨੂੰ ਕਿਸਾਨ ਮੰਨਣ ਲਈ ਤਿਆਰ ਹੈ?
ਜ਼ਰੂਰ, ਬਿਲਕੁਲ। ਜਿਹੜੇ ਨੌਜਵਾਨ ਨੇ ਉਹ ਵੀ ਕਿਸਾਨਾਂ ਦੇ ਬੱਚੇ ਨੇ, ਉਹ ਵੀ ਕਿਸਾਨ ਨੇ। ਇਸ ਕਰਕੇ ਉਹਨਾਂ ਨੂੰ ਕੋਈ ਨੌਨ ਕਿਸਾਨ ਕਹਿਣਾ, ਕੋਈ ਉਹ ਕਹਿਣਾ, ਅਸੀਂ ਉਹ ਨਹੀਂ ਕਹਿੰਦੇ। ਉਹ ਕਿਸਾਨ ਨੇ, ਕਿਸਾਨਾਂ ਦੇ ਬੱਚੇ ਨੇ। ਕੱਲ੍ਹ ਜਿਹੜਾ ਬੱਚਾ ਸ਼ਹੀਦ ਹੋਇਆ, ਉਹ 2 ਏਕੜ ਦਾ ਮਾਲਕ ਹੈ, ਦੋ ਭੈਣਾਂ ਦਾ ਭਰਾ ਸੀ।
ਦਰਸ਼ਨਪਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਅਲੱਗ ਤੋਂ,
ਔਰ ਉਹਦੇ ਅਖਬਾਰ ਇੰਡੀਅਨ ਐਕਸਪ੍ਰੈਸ ਨੇ ਜਾਂ ਟਾਈਮਜ਼ ਆਫ ਇੰਡੀਆ ਨੇ ਅੱਜ ਇਹ ਲਿਖਿਆ ਕਿ ਮੈਂ ਉੱਥੇ ਇਸ ਲਈ ਗਿਆ ਸੀ ਅੰਦੋਲਨ 'ਚ ਵੀ ਸ਼ਾਇਦ ਕਰਜ਼ੇ ਮੁਕਤ ਹੋ ਜਾਵਾਂ, 16 ਲੱਖ ਰੁਪਏ ਦਾ ਕਰਜ਼ਾ ਸੀ ਉਸ ਤੇ। ਸੋ ਇਹ ਜਿਹੜੀ ਫੀਲਿੰਗ ਹੈ ਲੋਕਾਂ ਦੇ ਅੰਦਰ, ਇਹਨੂੰ ਮੈਂ ਕਿਵੇਂ ਕਹੂੰਗਾ ਵੀ ਉਹ ਕਿਸਾਨਾਂ ਦਾ ਨਹੀਂ ਹੈ, ਕਿਸਾਨਾਂ ਦਾ ਅੰਦੋਲਨ।
ਤੁਹਾਨੂੰ ਨਹੀਂ ਲੱਗਦਾ ਕਿ ਖੱਜਲ ਖੁਆਰੀ ਕਿਸਾਨਾਂ ਦਾ ਹੋ ਰਹੀ ਹੈ?
ਸਰ, ਫਿਰ ਇਸ ਫੀਲਿੰਗ ਨੂੰ ਆਗੂਆਂ ਨੂੰ ਵੀ ਸਮਝਣਾ ਚਾਹੀਦਾ, ਇਸ ਫੀਲਿੰਗ ਨੂੰ ਆਗੂਆਂ ਨੂੰ ਵੀ ਸਮਝਣਾ ਚਾਹੀਦਾ ਤੇ ਕਿਸਾਨਾਂ ਨਾਲ ਖੜਨਾ ਚਾਹੀਦਾ ਹੁਣ।
ਮੈਂ ਆਗੂ ਹੀ ਹਾਂ ਨਾ, ਮੈਂ ਆਗੂ ਦੇ ਤੌਰ ਤੇ, ਮੈਂ ਆਗੂ ਦੇ ਤੌਰ ਤੇ, ਆਗੂ ਦੇ ਤੌਰ ਤੇ।
ਦਰਸ਼ਨਪਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਸੜਕਾਂ ਤੇ ਉੱਥੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਉਹਨਾਂ ਦੀ
ਚਲੋ ਦੇਖੋ, ਸਿੱਧੇ ਤੌਰ ਤੇ ਦਰਸ਼ਨਪਾਲ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਮੈਂ ਆਗੂ ਹਾਂ ਤੇ ਕਿਸਾਨਾਂ ਦੀ ਗੱਲ ਨੂੰ ਸਮਝਦਾ ਨਜ਼ਰ ਆ ਰਿਹਾ, ਲੇਕਿਨ ਅਸੀਂ ਆਪਣਾ ਇੱਕ ਪੈਰਲਲ ਅੰਦੋਲਨ ਚਲਾ ਰਹੇ ਹਾਂ ਔਰ ਕੇਂਦਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਮੰਗਾਂ ਦੇ ਨਾਲ ਖੜੇ ਹਾਂ। ਹਾਲਾਂਕਿ ਜਿਸ ਢੰਗ ਦੇ ਨਾਲ ਹਰਿਆਣਾ ਬਾਰਡਰਾਂ ਦੇ ਉੱਪਰ ਜਿਹੜੇ ਕਿਸਾਨ ਨੇ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਆਉਣ ਬਾਕੀ ਕਿਸਾਨ ਵੀ, ਬਾਕੀ ਜਥੇਬੰਦੀਆਂ ਵੀ। ਵੇਖਣ ਵਾਲੀ ਗੱਲ ਰਹੇਗੀ ਕਿ ਐਸਕੇਐਮ ਦੀ ਅੱਜ ਦੀ ਇਸ ਮੀਟਿੰਗ ਤੋਂ ਬਾਅਦ ਜਿਹੜੇ ਬਾਰਡਰ ਦੇ ਉੱਪਰ ਕਿਸਾਨ ਜਥੇਬੰਦੀਆਂ ਟਿਕੀਆਂ ਹੋਈਆਂ ਨੇ, ਕਿਸਾਨ ਟਿਕੇ ਹੋਏ ਨੇ, ਉਹ ਅਗਲੀ ਕੀ ਰਣਨੀਤੀ ਬਣਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।